ਆ ਘੋੜੇ ਤੇ ਬੈਠੇ ਜ਼ਮੈਟੋ ਬੁਆਏ ਦੀ ਤੇਰਾਂ ਸੈਕਿੰਡ ਦੀ ਵੀਡੀਓ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੱਤਾ। ਹੁਣ ਤੱਕ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਵੀਡੀਓ ਨੂੰ ਦੇਖ ਚੁੱਕੇ ਨੇ, ਪਸੰਦ ਕਰ ਚੁੱਕੇ ਨੇ, ਲਾਈਕ ਤੇ ਸ਼ੇਅਰ ਵੀ ਕਰ ਚੁੱਕੇ ਨੇ। ਆਖਰ ਇਹ ਜ਼ਮੈਟੋ ਬੁਆਏ ਦੀ ਵੀਡੀਓ ਨੂੰ ਇੰਨਾ ਕਿਉਂ ਪਸੰਦ ਕੀਤਾ ਜਾ ਰਿਹਾ? ਆਓ ਤੁਹਾਨੂੰ ਦੱਸਦੇ ਹਾਂ ਇਸ ਖਬਰ ਦੇ ਜ਼ਰੀਏ। ਹੈਦਰਾਬਾਦ ਦੇ ਇੱਕ ਡਿਲੀਵਰੀ ਬੁਆਏ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਜ਼ਮੈਟੋ ਦਾ ਡਿਲੀਵਰੀ ਬੁਆਏ ਫੂਡ ਡਿਲੀਵਰੀ ਕਰਨ ਲਈ ਘੋੜੇ ਤੇ ਸਵਾਰ ਨਜ਼ਰ ਆ ਰਿਹਾ ਹੈ। ਲੋਕਾਂ ਨੇ ਇਸ ਦੀ ਵੀਡੀਓ ਬਣਾ ਕੇ ਸ਼ੇਅਰ ਕੀਤੀ ਹੈ। ਇਹ ਡਿਲੀਵਰੀ ਬੁਆਏ ਹੈਦਰਾਬਾਦ ਦੀ ਵਿਅਸਤ ਸੜਕਾਂ ਤੇ ਵਾਹਨਾਂ ਦੇ ਵਿਚਕਾਰ ਆਪਣੇ ਮੋਢੇ ਤੇ ਪਾਰਸਲ ਚੁੱਕੀ ਨਜ਼ਰ ਆ ਰਿਹਾ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਲਗਾਤਾਰ ਸ਼ੇਅਰ ਵੀ ਕੀਤਾ ਜਾ ਰਿਹਾ ਹੈ। ਦਰਅਸਲ ਪੈਟਰੋਲ ਦੀ ਕਮੀ ਕਾਰਨ ਪੈਟਰੋਲ ਭਰਵਾਉਣ ਲਈ ਕਾਫੀ ਲੰਬੀਆਂ ਲਾਈਨਾਂ ਲੱਗ ਗਈਆਂ ਸਨ। ਅਜਿਹੇ 'ਚ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੇ ਲੱਗੀਆਂ ਲੰਬੀਆਂ ਲਾਈਨਾਂ ਕਾਰਨ ਹੀ ਡਿਲੀਵਰੀ ਬੁਆਏ ਨੇ ਖਾਣਾ ਡਿਲੀਵਰ ਕਰਨ ਦਾ ਇਹ ਤਰੀਕਾ ਲੱਭਿਆ। ਵਾਇਰਲ ਵੀਡੀਓ ਦੇ ਵਿੱਚ ਡਿਲੀਵਰੀ ਬੁਆਏ ਸਕੂਟਰ ਜਾਂ ਬਾਈਕ ਤੇ ਨਹੀਂ, ਸਗੋਂ ਘੋੜੇ ਤੇ ਆਰਡਰ ਦੇਣ ਆਇਆ ਸੀ, ਜਿਸ ਨੂੰ ਲੋਕਾਂ ਨੇ ਆਪਣੇ ਕੈਮਰੇ 'ਚ ਕੈਦ ਕਰ ਲਿਆ। ਅਰਬਾਜ਼ ਦੀ ਗੇਟ ਨਾਮ ਦੇ ਇੱਕ ਯੂਜ਼ਰ ਨੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਸ਼ੇਅਰ ਕੀਤਾ ਹੈ। ਬਿਊਰੋ ਰਿਪੋਰਟ, ਹਰਫ ਪੰਜਾਬ ਟੀਵੀ।